ਚੋਰ ਬੇਖੌਫ ਹੋ ਕੇ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਹਨ। ਉਹਨਾਂ ਨੂੰ ਕੋਈ ਡਰ ਨਹੀਂ ਸੀਸੀਟੀਵੀ ਫੁਟੇਜ ਦਾ ਅਤੇ ਨਾ ਹੀ ਕੋਈ ਡਰ ਹੈ ਪੁਲਿਸ ਦਾ। ਅਜੇ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਮੋਗਾ ਤੋਂ। ਮੋਗਾ ਦੇ ਅੰਮ੍ਰਿਤਸਰ ਰੋਡ ਅਤੇ ਜੀਰਾ ਰੋਡ ਤੋਂ ਸਾਹਮਣੇ ਆਇਆ ਇੱਕ ਅਜਿਹਾ ਮਾਮਲਾ, ਜਿੱਥੇ ਕਿ ਪੰਜ ਦੁਕਾਨਾਂ ਨੂੰ ਨਿਸ਼ਾਨਾ ਬਣਾ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ 5 ਤੋਂ 6 ਵਿਅਕਤੀ ਜੋ ਕਿ ਵਰਨਾ ਕਾਰ ਵਿੱਚ ਆਏ ਅਤੇ ਦੁਕਾਨਾਂ ਦੇ ਸ਼ਟਰ ਤੋੜ ਕੇ ਗੱਲੇ ਤੋੜੇ ਗਏ ਅਤੇ ਨਾਲ ਹੀ ਆਪਣੇ ਨਾਲ ਗੱਲੇ ਵੀ ਲੈ ਗਏ, ਜਿਹਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਦੁਕਾਨਦਾਰਾਂ ਨੇ ਕਿਹਾ ਕਿ ਸਵੇਰੇ 3 ਵਜੇ ਦੇ ਕਰੀਬ 5 ਤੋਂ 6 ਵਿਅਕਤੀ ਵਰਨਾ ਕਾਰ ਦੇ ਵਿੱਚ ਆਏ ਸਨ ਅਤੇ ਦੁਕਾਨਾਂ ਦੇ ਸ਼ਟਰ ਤੋੜੇ ਗਏ, ਦੁਕਾਨਾਂ ਦੇ ਗੱਲੇ ਤੋੜ ਕੇ ਨਾਲ ਲੈ ਗਏ, ਜਿਸ ਦੇ ਵਿੱਚ ਜ਼ਰੂਰੀ ਕਾਗਜ਼ਾਤ ਤੋਂ ਇਲਾਵਾ ਪੈਸੇ ਮੌਜੂਦ ਸਨ, ਜਿਹਦੀ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਕਿਹੜੀ ਦੁਕਾਨ ਹੈ ਤੁਹਾਡੀ?
ਜਤਨ ਕਰਿਆਨਾ ਸਟੋਰ ਦੇ ਨਾਂ ਤੇ ਦੁਕਾਨ ਹੈ ਜੀ ਆਪਣੀ।
ਕਿਹੜੀ ਕਿਹੜੀ ਜਗ੍ਹਾ ਜੀ?
ਅੰਮ੍ਰਿਤਸਰ ਰੋਡ ਤੇ ਜੀ।
ਤੁਹਾਡੇ ਰਾਤ ਚੋਰੀ ਹੋਈ ਹੈ ਜੀ?
ਹਾਂਜੀ, ਰਾਤੀ ਚੋਰੀ ਹੋ ਗਈ 3 ਵਜੇ ਜੀ, 3 ਵਜੇ ਕੇ ਕੁਛ ਮਿੰਟ ਤੇ ਹੋਈ ਆ ਜੀ। ਤੇ ਗੱਲੇ ਚੋਂ ਪੈਸੇ ਕੱਢ ਕੇ ਲੈ ਗਏ ਜੀ, ਬੋਤਲਾਂ ਬੂਤਲਾਂ ਪੈਪਸੀ ਕੋਕ ਦੀਆਂ ਸਾਰੀਆਂ ਲੈ ਗਏ ਜੀ ਕੱਢ ਕੇ, ਗੱਲਾ ਭੰਨ ਕੇ ਲੈ ਗਏ।
ਕਿੰਨਾ ਕੁ ਨੁਕਸਾਨ ਕਰ?
ਹੋਊਗਾ 4-5 ਹਜ਼ਾਰ ਰੁਪਏ ਦਾ ਜੀ।
ਤੇ ਜੇਕਰ ਗੱਲ ਕਰੀਏ ਤਾਂ ਪੀਸੀਆਰ ਵਗੈਰਾ ਵੀ ਇੱਥੇ ਕੀਤੀ ਜਾਂਦੀ ਹੈਗੀ ਹੈ, ਗਸ਼ਤ ਕੀਤੀ ਜਾਂਦੀ ਹੈ ਔਰ ਚੋਰੀਆਂ ਹੋ ਜਾਏ, ਫਿਰ ਕੀ ਕਹਿਣਾ ਚਾਹੋਗੇ ਸਰ?
ਅਸੀਂ ਤਾਂ ਕਹਿੰਦੇ ਜੀ ਗਸ਼ਤ ਵਧਾਈ ਜਾਵੇ, ਸਾਡੀ ਰੱਖਿਆ ਕੀਤੀ ਜਾਵੇ।
ਹੋਰ ਮੰਗ ਕੀ ਕਰਦੇ?
ਮੰਗ ਇਹ ਕੀਤੀ ਵੀ ਸਾਨੂੰ ਇਨਸਾਫ ਦਿਲਵਾਇਆ ਜਾਵੇ ਜੀ।
ਕੀ ਨਾਮ ਬਾਈ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਗੁਰਮੇਲ ਸਿੰਘ ਆ ਜੀ।
ਦੁਕਾਨ ਦਾ ਕੀ ਨਾਮ ਹੈ ਜੀ?
ਸ੍ਰੀ ਗੁਰੂ ਰਾਮਦਾਸ ਜੀ ਡੈਰੀ ਅਤਰ ਲੈ ਕੇ ਡੈਰੀ ਸਵੀਟ ਜੀ।
ਤੇ ਤੁਹਾਡੇ ਰਾਤ ਚੋਰੀ ਹੋਈ ਹੈ, ਕਿਵੇਂ ਘਟਨਾ ਹੋਈ ਹੈ, ਕੀ ਮਾਮਲਾ ਸਾਰਾ?
ਇਹ 3:17 ਕੁ ਮਿੰਟ ਤੇ ਹੋਈ ਹੈ ਸੁਬਾਹ ਜੀ, ਜਦੋਂ ਵੀ ਆਮ ਲੋਕ ਸੈਰ ਕਰਦੇ ਆ, ਤੇ ਜੋ ਕਿ ਸਾਡਾ ਨੁਕਸਾਨ 30-40 ਹਜ਼ਾਰ ਰੁਪਏ ਦਾ ਹੋ ਗਿਆ ਜੀ। ਜੋ ਜ਼ਰੂਰੀ ਕਾਗਜ਼ ਸੀ ਮੋਟਰਸਾਈਕਲਾਂ ਦੇ, ਗੱਡੀਆਂ ਦੇ ਕਾਪੀ, ਮੇਰੇ ਰਜਿਸਟਰੀਆਂ ਔਰ ਸਾਰੇ ਜ਼ਰੂਰੀ ਕਾਗਜ਼ ਸੀ, ਉਹ ਵੀ ਲੈ ਗਏ। ਜੋ ਕਿ ਦਿਨ ਦਿਹਾੜਾ ਸੀਗਾ, ਸਮਝ ਲਓ 3:15 ਵਜੇ ਵੀ ਕੋਈ ਮਾਹੌਲ ਦਾ ਪੂਰਾ ਡਰ ਬਣਿਆ ਹੋਇਆ ਜੀ। ਬਹੁਤ ਪਰੇਸ਼ਾਨ ਆ ਜੀ ਅਸੀਂ ਤਾਂ ਕੰਮ ਕਰਨ ਨੂੰ ਹੁਣ ਕੀ ਕਰਗੇ, ਮੁਸ਼ਕਲ ਹੋਇਆ ਪਿਆ ਜੀ।
ਇੱਥੇ ਤੁਹਾਡੇ ਨੇੜੇ ਆਸੇ ਪਾਸੇ ਵੀ ਹੋਰ ਚੋਰੀਆਂ ਵੀ ਹੋਈਆਂ ਜੀ?
ਪੰਜਾਂ ਦੁਕਾਨਾਂ ਦਾ ਸ਼ਟਰ ਟੁੱਟਿਆ ਜੀ, ਇੱਥੇ ਨਾਲ ਨਾਲ ਲੱਗ ਮੰਗਾਈ ਆ ਜੀ। ਦੋ ਤਿੰਨ ਜੀਰਾ ਰੋਡ ਤੇ ਵੀ ਸੁਣਿਆ ਵੀ ਉੱਥੇ ਵੀ ਟੁੱਟ ਗਏ।
ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ ਜੀ?
ਆਪਣਾ 35 ਤੋਂ 40 ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਜੀ।
ਸੀਸੀਟੀਵੀ ਵਗੈਰਾ ਲੱਗੇ ਹੋਏ ਜੀ ਆਪਣੇ?
ਹਾਂਜੀ, ਕੈਮਰੇ ਆਪਣੇ ਲੱਗੇ ਆ ਜੀ, ਵਰਨਾ ਗੱਡੀ ਤੇ ਆਏ ਆ ਜੀ। ਉਹਨਾਂ ਦਾ ਨਾਲ ਜੇ ਪੂਰੀ ਗੌਰ ਕਰੀ ਜਾਵੇ ਫੜੇ ਜਾ ਸਕਦੇ ਆ ਜੀ। ਅਸੀਂ ਤਾਂ ਇਹੀ ਬੇਨਤੀ ਕਰਦੇ ਆ ਜੀ।
ਕਿੰਨੇ ਜਣੇ ਦਿਖਾਈ ਦੇ ਰਹੇ ਜੀ?
7-8 ਜਾਣੇ ਆ ਜੀ, ਮੂੰਹ ਬੰਨੇ ਆ ਜੀ ਉਹਨਾਂ ਦੇ।
ਤੁਹਾਡਾ ਕੀ ਕੀ ਨੁਕਸਾਨ ਕੀਤਾ ਗਿਆ ਜੀ?
ਮੇਰੇ ਜੇ ਜੋ ਫਾਰਮਾਂ ਦੇ ਕਾਗਜ਼ ਕੂਗਜ਼ ਆ, ਜੋ ਇੱਥੇ ਮੁੰਡੇ ਦੇ ਆਧਾਰ ਕਾਰਡ, ਪੈਨ ਕਾਰਡ, ਜੋ ਸਾਡਾ ਪਰਸ ਸੀ, ਸਾਰਾ ਕੁਝ ਲੈ ਗਏ ਜੀ। ਗੱਲਾ ਵੀ ਵਿੱਚੋਂ ਕੱਢ ਕੇ ਸਣੇ ਪੈਸਿਆਂ ਦਾ ਸਾਰਾ ਹੀ ਲੈ ਗਏ ਜੀ।
ਹੁਣ ਮੰਗ ਕੀ ਕਰਦੇ ਜੀ ਆਪਾਂ?
ਅਸੀਂ ਤਾਂ ਐਸਐਸਪੀ ਸਾਹਿਬ ਨੂੰ ਮੰਗ ਕਰਦੇ ਹਾਂ ਵੀ ਇਹਦੀ ਗੌਰ ਕਰਕੇ ਸਾਨੂੰ ਸਾਰਾ ਇਨਸਾਫ ਦਿਵਾਇਆ ਜਾਵੇ, ਜੋ ਕਿ ਸਾਡਾ ਡਰ ਦਾ ਮਾਹੌਲ ਬਣਿਆ, ਸਾਡੀ ਵੀ ਮਦਦ ਕੀਤੀ ਜਾਵੇ।
ਪ੍ਰਸ਼ਾਸਨ ਵੱਲੋਂ ਕਿਹਾ ਗਿਆ ਇੱਥੇ ਪੀਸੀਆਰ ਦੀ ਲੱਗੀ ਵੀ ਹੈਗੀ ਹੈ, ਪੀਸੀਆਰ ਵਾਲੇ ਗਸ਼ਤ ਕਰਦੇ ਹੈਗੇ ਰਾਤ ਨੂੰ।
ਪੀਸੀਆਰ ਵਾਲਾ ਜੀ ਇੱਕ ਵਿਚਾਰਾ ਬੰਦਾ ਉਹ ਘੰਟੇ ਬਾਅਦ ਆਇਆ ਜੀ। ਅਸੀਂ ਫੋਨ ਕੀਤੇ, ਥਾਣੇ ਵੀ ਫੋਨ ਕੀਤੇ, ਕੋਈ ਸਾਡੀ ਇੰਨੀ ਹੋਈ ਨਹੀਂ ਗਈ।